ਵੀ ਜੇ ਗਵਰਨਰ ਦੀ ਅਪਰੂਵਲ ਮਿਲੀ ਹੈ ਤੇ ਨੋਟੀਫਿਕੇਸ਼ਨ ਕਿਉਂ ਨਹੀਂ ਬਣ ਰਿਹਾ? ਉਹ ਕਿਉਂਕਿ ਉਹ ਚਿੱਠੀ ਦੇ ਵਿੱਚ ਰਿਟਰਨ ਹੇਅਰ ਵਿਦ ਲਿਖਿਆ ਸੀ, ਉਹ 'ਚ ਸਾਈਨਡ ਲਿਖਿਆ ਸੀ, ਪਰ ਅਪਰੂਵਲ ਸ਼ਬਦ ਨਹੀਂ ਸੀ ਲਿਖਿਆ। ਇਹਦਾ ਮਤਲਬ ਹੈਗਾ ਵੀ ਕੋਈ ਹੋਰ ਡਾਕੂਮੈਂਟ ਜਿਹਦੇ ਬਾਰੇ ਸਰਕਾਰ ਕੋਈ ਸਪੈਸੀਫਾਈ ਕਰੇਗੀ ਵੀ ਕਿਹੜੇ ਕਿਹੜੇ ਡਾਕੂਮੈਂਟ ਦੇ ਆਧਾਰ ਤੇ ਡਾਕੂਮੈਂਟ ਜਿਹੜੇ ਲੋਕਾਂ ਨੂੰ ਰਿਲੀਫ ਮਿਲਣੀ ਆ। ਪਰ ਇਹਦੇ ਇੰਨਾ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ ਰਜਿਸਟਰੀਆਂ ਸ਼ੁਰੂ ਹੋ ਗਈਆਂ ਸੀ। ਇੱਕ ਅਫਸਰ ਸਾਹਿਬ ਨੇ ਇਹਦੇ ਤੇ ਕਿੰਤੂ ਪਰੰਤੂ ਕੀਤਾ ਵੀ ਹਾਲੇ ਰਜਿਸਟਰੀ ਤੋਂ ਰਜਿਸਟਰੀ ਨਹੀਂ ਜਾਰੀ ਹੋ ਰਹੀ। ਕੱਲ੍ਹ ਉਹ ਹੱਲਾ ਹੋਇਆ ਸੀ ਵੀ ਰਜਿਸਟਰੀਆਂ ਲੋਕਾਂ ਦੀਆਂ ਅਪਾਇੰਟਮੈਂਟਾਂ ਲਿੱਤੀਆਂ ਗਈਆਂ ਸੀ, ਲੋਕਾਂ ਦੇ ਲੈਣ ਦੇਣ ਵੀ ਹੋ ਗਏ ਸੀ ਤੇ ਲੋਕੀ ਜਦੋਂ ਅੰਦਰ ਰਜਿਸਟਰੀ ਕਰਾਉਣਗੇ, 2 'ਚ ਤੇ 3 'ਚ ਰਜਿਸਟਰੀਆਂ ਹੋ ਰਹੀਆਂ ਸੀ ਤੇ 1 'ਚ ਨਹੀਂ ਸੀ ਹੋ ਰਹੀਆਂ। ਜੇ ਹਰ ਵੇਲੇ ਪਿੱਛੇ ਆਬਾਦੀ ਦੇ ਇਹਦੇ ਵਿੱਚ ਕਹਿੰਦੇ NOC ਮਾਫ ਕਰਤੀ, ਆਬਾਦੀ ਦੇ ਦੀ ਅਫਸਰਾਂ ਨੇ, ਅਧਿਕਾਰੀਆਂ ਨੇ ਸੈਂਸ ਗਲਤ ਕੱਟਤੀ। ਉਹ ਕਹਿੰਦੇ ਲਾਲ ਲਕੀਰ ਹੈ, ਜਦ ਕਿ ਆਬਾਦੀ ਦੇ ਸ਼ਹਿਰਾਂ 'ਚ ਵੀ ਹੁੰਦੀ ਹੈ। ਦੇਹ ਦਾ ਮਤਲਬ ਹੁੰਦਾ ਬੋਡੀ, ਸਰੀਰ, ਇਨਸਾਨਾਂ ਦੀ ਆਬਾਦੀ ਜਿੱਥੇ ਵਸੀ ਹੁੰਦੀ ਉਹਨੂੰ ਆਬਾਦੀ ਦੇਹ ਕਹਿੰਦੇ ਆ, ਠੀਕ ਹੈ। ਉਹ ਵੀ ਕੂੜੇ ਦੇ ਢੇਰ 'ਚ ਚਲ ਗਿਆ, ਗੌਰਮੈਂਟ ਦਾ ਆਰਡਰ, ਲੋਕਾਂ ਨੂੰ ਰਿਲੀਫ ਨਹੀਂ ਮਿਲੀ। ਮੇਰਾ ਜੀ ਇਹ ਕਹਿਣਾ ਹੈ ਜੀ, ਪੰਜਾਬ ਸਰਕਾਰ ਨੇ 31 ਅਗਸਤ 2024 ਨੂੰ ਬਿੱਲ ਪਾਸ ਕੀਤਾ ਸੀ, ਦਾ Punjab Apartment and Property Regulation Amendment Act 2024। ਉਹਦੇ ਮੁਤਾਬਕ ਸੀ ਵੀ ਜਿਨ੍ਹਾਂ ਨੇ 31 ਜੁਲਾਈ 2024 ਤੋਂ ਪਹਿਲਾਂ ਕੋਈ ਪ੍ਰੋਪਰਟੀਆਂ ਇਲੀਗਲ ਕਲੋਨੀ 'ਚ ਖਰੀਦੀਆਂ ਹੋਈਆਂ ਨੇ, ਭਾਵੇਂ ਪਾਵਰ ਅਟਾਰਨੀ ਹੈ, ਭਾਵੇਂ ਉਹਨਾਂ ਦਾ ਐਗਰੀਮੈਂਟ ਹੋਇਆ ਜਾਂ ਕੋਈ ਹੋਰ ਡਾਕੂਮੈਂਟ ਬਣਿਆ, ਉਹਨਾਂ ਨੂੰ ਕਹਿੰਦੇ ਸੀ NOC ਤੋਂ ਬਿਨਾਂ ਰਜਿਸਟਰੀਆਂ ਹੋ ਜਾਣਗੀਆਂ। ਬਟ ਉਹ ਜਿਹੜਾ ਬਿੱਲ ਜਿਹੜਾ ਸੀ ਉਹ ਅਧਰ 'ਚ ਲਟਕਿਆ ਹੋਇਆ ਸੀ, ਕਿਉਂਕਿ ਪਤਾ ਨਹੀਂ ਲੱਗ ਰਿਹਾ ਸੀ ਵੀ ਗਵਰਨਰ ਨੇ ਉਹਨੂੰ ਅਪਰੂਵਲ ਦਿੱਤੀ ਹੈ ਕਿ ਨਹੀਂ ਦਿੱਤੀ, ਕਿਉਂਕਿ ਜਿਹੜਾ ਵਿਧਾਨ ਸਭਾ 'ਚ ਜਿਹੜਾ ਬਿੱਲ ਪਾਸ ਹੁੰਦਾ, ਉਹ ਬਿੱਲ ਦੇ ਆਧਾਰ ਤੇ ਵਰਕਿੰਗ ਸ਼ੁਰੂ ਨਹੀਂ ਹੁੰਦੀ ਜਦ ਤੱਕ ਗਵਰਨਰ ਦੀ ਅਪਰੂਵਲ ਨਹੀਂ ਮਿਲਦੀ। ਉਸ ਤੋਂ ਬਾਅਦ ਨੋਟੀਫਿਕੇਸ਼ਨ ਤਿਆਰ ਹੋਣਾ ਹੁੰਦਾ। ਅਸੀਂ ਇਹਦੀ ਇੰਤਜ਼ਾਰ 'ਚ ਕਾਫੀ ਚਿਰ ਤੋਂ, ਜਦ ਦੂਜੇ ਬੰਨੇ ਸਰਕਾਰ ਦੇ ਵੱਡੇ ਵੱਡੇ ਮੰਤਰੀ, CM ਸਾਹਿਬ ਹਰ ਜਗ੍ਹਾ ਚੁਣਾਵੀ ਰੈਲੀਆਂ ਤੇ ਇਹ ਅਨਾਉਂਸਮੈਂਟ ਕਰਦੇ ਵੀ NOC ਮਾਫ ਕਰਤੀ, ਜਦ ਕਿ ਉਹਨਾਂ ਦੀ ਅਨਾਉਂਸਮੈਂਟ ਦੇ ਬਾਵਜੂਦ ਲੋਕਾਂ ਨੂੰ 1% ਦੀ ਵੀ ਰਿਲੀਫ ਨਹੀਂ ਮਿਲਣ ਡਈ ਸੀ। ਅਸੀਂ 4 ਤਰੀਕ ਨੂੰ ਇਸੇ ਨਵੰਬਰ ਦੇ ਵਿੱਚ ਅਸੀਂ ਵੀਡੀਓ ਦੇ ਵਿੱਚ ਇੱਕ ਕੁਐਸਚਨ ਕੀਤਾ ਸੀ ਵੀ ਜੇ ਗਵਰਨਰ ਦੀ ਅਪਰੂਵਲ ਮਿਲੀ ਹੈ ਤੇ ਨੋਟੀਫਿਕੇਸ਼ਨ ਕਿਉਂ ਨਹੀਂ ਬਣ ਰਿਹਾ? ਉਹ ਕਿਉਂਕਿ ਉਹ ਚਿੱਠੀ ਦੇ ਵਿੱਚ ਰਿਟਰਨ ਹੇਅਰ ਵਿਦ ਲਿਖਿਆ ਸੀ, ਉਹ 'ਚ ਸਾਈਨਡ ਲਿਖਿਆ ਸੀ, ਪਰ ਅਪਰੂਵਲ ਸ਼ਬਦ ਨਹੀਂ ਸੀ ਲਿਖਿਆ। ਉਸ ਤੋਂ ਬਾਅਦ ਗੌਰਮੈਂਟ ਨੇ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਗਲੇ ਦਿਨ ਹੀ 5 ਨਵੰਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਜਿਹੜਾ ਗਜਟ ਵੀ ਹੋ ਚੁੱਕਾ। ਪਰ ਉਸ ਨੋਟੀਫਿਕੇਸ਼ਨ ਦੇ ਵਿੱਚ ਵੀ ਕੁਝ ਲੂਪ ਹੋਲ ਛੱਡ ਗਏ ਨੇ ਵੱਡੇ ਵੱਡੇ ਬਿਊਰੋਕਰੇਟਸ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਵੀ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ ਕੋਈ ਪਾਵਰ ਅਟਾਰਨੀ ਡਾਕੂਮੈਂਟ ਜਾਂ ਕੋਈ ਬਿਆਨਾ ਲਿਖਿਆ ਹੋਏਗਾ, ਐਗਰੀਮੈਂਟ, ਉਹਨਾਂ ਦੇ ਆਧਾਰ ਤੇ 31 ਜੁਲਾਈ 2024 ਤੋਂ ਪਹਿਲਾਂ ਜਾਂ ਕੋਈ ਹੋਰ ਕੋਈ ਵੀ ਦਸਤਾਵੇਜ਼ ਜਿਹਦੇ ਬਾਰੇ ਸਰਕਾਰ ਬਾਅਦ ਚੋਂ ਕਲੀਅਰ ਕਰੇਗੀ, ਜਿਹਦੇ 'ਚ ਲਾਈਨ ਕੀ ਲਿਖੀ ਹੈ ਵੀ any other such document as the state government may be ਨੋਟੀਫਿਕੇਸ਼ਨ ਸਪੈਸੀਫਿਕਲੀ, ਠੀਕ ਹੈ ਜੀ। ਇਹਦਾ ਮਤਲਬ ਹੈ ਵੀ ਕੋਈ ਹੋਰ ਡਾਕੂਮੈਂਟ ਜਿਹਦੇ ਬਾਰੇ ਸਰਕਾਰ ਕੋਈ ਸਪੈਸੀਫਾਈ ਕਰੇਗੀ ਵੀ ਕਿਹੜੇ ਕਿਹੜੇ ਡਾਕੂਮੈਂਟ ਦੇ ਆਧਾਰ ਤੇ ਡਾਕੂਮੈਂਟ ਜਿਹੜੇ ਲੋਕਾਂ ਨੂੰ ਰਿਲੀਫ ਮਿਲਣੀ ਆ। ਪਰ ਇਹਦੇ ਇੰਨਾ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ ਰਜਿਸਟਰੀਆਂ ਸ਼ੁਰੂ ਹੋ ਗਈਆਂ ਸੀ। ਇੱਕ ਅਫਸਰ ਸਾਹਿਬ ਨੇ ਇਹਦੇ ਤੇ ਕਿੰਤੂ ਪਰੰਤੂ ਕੀਤਾ ਵੀ ਹਾਲੇ ਰਜਿਸਟਰੀ ਤੋਂ ਰਜਿਸਟਰੀ ਨਹੀਂ ਜਾਰੀ ਹੋ ਰਹੀ, ਨਹੀਂ ਹੋ ਸਕਦੀ। ਉਹਦੇ ਵਿੱਚ ਵੀ ਬਾਅਦ ਚ ਅੰਡਰਸਟੈਂਡਿੰਗ ਕੱਲ੍ਹ ਹੋ ਗਈ ਤੇ ਰਜਿਸਟਰੀਆਂ ਹੋ ਰਹੀਆਂ ਸੀ ਤੇ ਕੱਲ੍ਹ ਕਿਸੇ ਹੋਰ ਅਫਸਰ ਨੇ ਕਿੰਤੂ ਪਰੰਤੂ ਕੀਤਾ ਤੇ ਉਹਨਾਂ ਨੂੰ ਬਾਅਦ ਲੰਚ ਉਹਨਾਂ ਨੇ ਵੀ ਰਜਿਸਟਰੀਆਂ ਕਰਨੀਆਂ ਸ਼ੁਰੂ ਕਰਤੀਆਂ। ਬਾਅਦ 'ਚ ਹੋ ਹੱਲਾ ਹੋਣ ਤੋਂ ਬਾਅਦ ਅੱਜ ਪਤਾ ਲੱਗਾ ਵੀ DC ਸਾਹਿਬ ਨੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਨੋਟੀਫਿਕੇਸ਼ਨ ਵੇਖਣ ਤੋਂ ਬਾਅਦ ਜਦ ਤੱਕ ਸਰਕਾਰ ਵੱਲੋਂ ਹਦਾਇਤਾਂ ਨਹੀਂ ਜਾਰੀ ਹੁੰਦੀਆਂ ਜਿਹਨੂੰ ਤੇ ਤਦ ਤੱਕ ਅਸੀਂ ਕੋਈ ਡਾਕੂਮੈਂਟ ਨਹੀਂ ਕਰਨਾ, ਕਿਉਂਕਿ ਇਹ ਨੋਟੀਫਿਕੇਸ਼ਨ ਹਾਲੇ ਇੰਪਲੀਮੈਂਟ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਵੱਲੋਂ ਹਾਲੇ ਇੰਸਟਰਕਸ਼ਨਾਂ ਜਾਰੀ ਹੋਣੀਆਂ ਜਾਰੀ ਨੇ ਵੀ ਕਿੰਨਾ ਕਿੰਨਾ ਦੇ ਤੱਥਾਂ ਦੇ ਆਧਾਰ ਦੇ ਉੱਤੇ ਕਿਹੜੇ ਕਿਹੜੇ ਡਾਕੂਮੈਂਟ ਦੇ ਆਧਾਰ ਤੇ ਰਜਿਸਟਰੀਆਂ ਲੋਕਾਂ ਨੂੰ ਹੋਣੀਆਂ।
ਨੋਟੀਫਿਕੇਸ਼ਨ ਤੇ 25 ਅਕਤੂਬਰ ਨੂੰ ਜਾਰੀ ਹੋਇਆ ਸੀਗੇ ਪੰਜਾਬ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ
ਗਵਾਦ ਬੋਲੋ।
ਉਹਦਾ ਨੋਟੀਫਿਕੇਸ਼ਨ ਦਾ।
ਪਰ ਉਹ ਨਹੀਂ, ਨੋਟੀਫਿਕੇਸ਼ਨ ਅਸਲੀ ਇਹ ਹੈ ਜੀ 5 ਨਵੰਬਰ ਵਾਲਾ। ਇਹ ਨੋਟੀਫਿਕੇਸ਼ਨ ਦੇ ਮੁਤਾਬਕ ਵੀ ਕਿਤੇ ਨਾ ਕਿਤੇ ਲੂਪ ਹੋਲ ਹੈ, ਜਿਹੜੇ ਚੱਕਰ 'ਚ ਕੁਛ ਅਫਸਰ ਇਤਰਾਜ਼ ਕਰ ਰਹੇ ਨੇ।
ਹੁਣ ਡੀਸੀ ਸਾਹਿਬ ਵੱਲੋਂ ਲਿਖਤੀ ਆਰਡਰ ਕੀਤੇ ਗਏ ਰਜਿਸਟਰਾਰ ਸਾਹਿਬਾਨ।
ਨਹੀਂ, ਸਾਨੂੰ ਅਫਸਰਾਂ ਕੋਲੋਂ ਇਹ ਪਤਾ ਲੱਗਾ ਵੀ ਅਫਸਰਾਂ ਕੋਲੋਂ ਪਤਾ ਲੱਗਾ ਵੀ ਕੱਲ੍ਹ ਕਿਤੇ ਤਹਿਸੀਲਦਾਰਾਂ ਦੀ ਮੀਟਿੰਗ ਹੋਈ ਆ, ਕਿਉਂਕਿ ਕੱਲ੍ਹ ਹੋ ਹੱਲਾ ਹੋਇਆ ਸੀ ਵੀ ਰਜਿਸਟਰੀਆਂ ਲੋਕਾਂ ਦੀਆਂ ਅਪਾਇੰਟਮੈਂਟਾਂ ਲਿੱਤੀਆਂ ਗਈਆਂ ਸੀ, ਲੋਕਾਂ ਦੇ ਲੈਣ ਦੇਣ ਵੀ ਹੋ ਗਏ ਸੀ ਤੇ ਲੋਕੀ ਜਦੋਂ ਅੰਦਰ ਰਜਿਸਟਰੀ ਕਰਾਉਣਗੇ 2 'ਚ ਤੇ 3 'ਚ ਰਜਿਸਟਰੀਆਂ ਹੋ ਰਹੀਆਂ ਸੀ ਤੇ 1 'ਚ ਨਹੀਂ ਸੀ ਹੋ ਰਹੀਆਂ। ਤੇ ਜਦੋਂ ਲੋਕਾਂ 'ਚ ਵੀ ਇੰਨੀਆਂ ਪੇਮੈਂਟਾਂ ਕਰਾਤੀਆਂ, ਸਟਾਂਪ ਲੱਗ ਗਏ, ਫੀਸਾਂ ਹੋ ਗਈਆਂ ਤੇ ਰਜਿਸਟਰੀਆਂ ਕਿਉਂ ਨਹੀਂ ਹੋ ਰਹੀਆਂ? ਬਾਅਦ 'ਚੋਂ ਅਫਸਰ ਸਾਹਿਬ ਨਾਲ ਡਿਸਕਸ ਕਰਕੇ ਤੇ ਉਹਨਾਂ ਨੇ ਵੇਖ ਕੇ ਵਿੱਚ ਉਹਨਾਂ ਨੇ ਵੀ ਰਜਿਸਟਰੀਆਂ ਸ਼ੁਰੂ ਕਰ ਦਿੱਤੀਆਂ। ਪਰ ਜਿਹੜਾ ਹੋ ਹੱਲਾ ਹੋ ਰਿਹਾ ਸੀ ਉਹ ਕਿਤੇ ਨਾ ਕਿਤੇ DC ਸਾਹਿਬ ਤੱਕ ਪਹੁੰਚੀ ਗੱਲ। ਉਹਨੇ ਕਿਹਾ ਵੀ ਇੱਕ ਸ਼ੋਰ ਸ਼ਰਾਬਾ ਕਾਹਦਾ ਹੋਇਆ? ਉਹ ਫਿਰ ਅਫਸਰਾਂ ਨੇ ਇਹਨੂੰ ਗਹਿਰਾਈ 'ਚ ਦੇਖਿਆ, ਉਹਨਾਂ ਨੇ ਵੇਖਿਆ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਲੂਪ ਹੋਲ ਹੈਗਾ, ਹਾਲੇ ਗੌਰਮੈਂਟ ਵੱਲੋਂ ਇੰਸਟਰਕਸ਼ਨਾਂ ਜਾਰੀ ਹੋਣ ਵਾਲੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇੱਕ ਬੰਨੇ ਸਰਕਾਰ ਚੁਣਾਵੀ ਰੈਲੀਆਂ 'ਚ ਕਿੰਨੇ ਕਿੰਨੇ ਮਤਲਬ ਵਾਹ ਵਾਹ ਖੱਟ ਰਹੀ ਹੈ ਵੀ ਅਸੀਂ NOC ਸ਼ਰਤ ਬੰਦ ਕਰ ਦਿੱਤੀ ਹੈ, ਜਦ ਕਿ ਲੋਕਾਂ ਨੂੰ ਫਾਇਦਾ ਨਹੀਂ ਮਿਲ ਪਾ ਰਿਹਾ। ਹਰ ਵੇਲੇ ਪਿੱਛੇ ਆਬਾਦੀ ਦੇ ਇਹਦੇ ਵਿੱਚ ਕਹਿੰਦੇ NOC ਮਾਫ ਕਰਤੀ, ਆਬਾਦੀ ਦੇ ਦੀ ਅਫਸਰਾਂ ਨੇ ਅਧਿਕਾਰੀਆਂ ਨੇ ਸੈਂਸ ਗਲਤ ਕੱਟਤੀ। ਉਹ ਕਹਿੰਦੇ ਲਾਲ ਲਕੀਰ ਹੈ, ਜਦ ਕਿ ਆਬਾਦੀ ਦੇ ਸ਼ਹਿਰਾਂ 'ਚ ਵੀ ਹੁੰਦੀ ਹੈ। ਦੇਹ ਦਾ ਮਤਲਬ ਹੁੰਦਾ ਬੋਡੀ, ਸਰੀਰ, ਇਨਸਾਨਾਂ ਦੀ ਆਬਾਦੀ ਜਿੱਥੇ ਵਸੀ ਹੁੰਦੀ ਉਹਨੂੰ ਆਬਾਦੀ ਦੇਹ ਕਹਿੰਦੇ ਆ, ਠੀਕ ਹੈ। ਉਹ ਵੀ ਕੂੜੇ ਦੇ ਢੇਰ 'ਚ ਚਲ ਗਿਆ, ਗੌਰਮੈਂਟ ਦਾ ਆਰਡਰ, ਲੋਕਾਂ ਨੂੰ ਰਿਲੀਫ ਨਹੀਂ ਮਿਲੀ। ਜਿਸ ਸਮੇਂ ਵੀ ਸਰਕਾਰ ਨੇ ਸਮੇਂ-ਸਮੇਂ ਸਿਰ ਕੋਈ ਰਿਲੀਫ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਆਰਡਰ ਜਿਹੜਾ ਅਧੂਰਾ ਹੁੰਦਾ। ਜਿਵੇਂ ਆਹ ਲੇਟੈਸਟ ਜਿਹੜਾ ਵਾ ਨੋਟੀਫਿਕੇਸ਼ਨ, ਇਹਦੇ 'ਚ ਅਧੂਰਾ ਵਾ। ਅਧੂਰੇ ਦੇ ਵਿੱਚ ਉਹਨਾਂ ਨੇ ਰਜਿਸਟਰੀ ਤੋਂ ਰਜਿਸਟਰੀ ਨਹੀਂ ਲਿਖੀ, ਉਲਟਾ ਇਹ ਲਿਖਿਆ ਵੀ ਜਿਹੜੀ ਸਰਕਾਰ ਹਦਾਇਤਾਂ ਜਾਰੀ ਕਰੇਗੀ, ਕੋਈ ਡਾਕੂਮੈਂਟੇਸ਼ਨ ਲਿਸਟ ਜਾਰੀ ਕਿਹੜੇ ਕਿਹੜੇ ਹੋਣੇ ਆ। ਜਿਸ ਕਰਕੇ ਸਾਨੂੰ ਅੱਜ ਪਤਾ ਲੱਗਾ ਵੀ DC ਸਾਹਿਬ ਦੇ ਨੇ ਰਜਿਸਟਰੀਆਂ ਟੋਟਲ ਫਿਲਹਾਲ ਦੇ ਅਗਲੀ ਹਦਾਇਤਾਂ ਆਉਣ ਤੱਕ ਬੰਦ ਕਰਤੀਆਂ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੀ ਸਰਕਾਰ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ ਜੀ?
ਸਰ, ਮੇਰਾ ਕਹਿਣਾ ਮੈਂ ਜਿੱਥੇ ਲੋਕ ਸਰਕਾਰ ਦੇ ਇਹੋ ਜਿਹੇ ਅਧੂਰੇ ਨੋਟੀਫਿਕੇਸ਼ਨ, ਇਹੋ ਜਿਹੇ ਅਧੂਰੇ ਆਦੇਸ਼ਾਂ ਦੇ ਤਹਿਤ ਲੋਕੀ ਗੁੰਮਰਾਹ ਹੋ ਰਹੇ ਨੇ, ਲੋਕੀ ਪਰੇਸ਼ਾਨ ਹੋ ਰਹੇ ਨੇ, ਉੱਥੇ ਸਰਕਾਰ ਦੀ ਵੀ ਤਰ੍ਹਾਂ ਤਰ੍ਹਾਂ ਦੇ ਨਾਲ ਉਹਨਾਂ ਦੀ ਇਨਸਲਟ ਹੋ ਰਹੀ ਹੈ, ਸਰਕਾਰ ਆਪਣੀ ਵੀ ਬੇਇੱਜ਼ਤੀ ਕਰਵਾ ਰਹੀ ਹੈ।
ਲੇਕਿਨ ਸਰਕਾਰ ਤੇ ਵਾਹ ਵਾਹ ਹੀ ਖੱਟ ਰਹੀ ਹੈ ਜੀ, NOCਆਂ ਬੰਦ ਕਰਤੀਆਂ ਤਾਂ।
ਇਹ ਵਾਹ ਵਾਹ ਇਹਨਾਂ ਦੀ ਝੂਠੀ ਚੱਲਣ ਡਈ ਹੈ। ਅੰਦਰ ਖਾਤੇ ਆਮ ਲੋਕਾਂ ਨੂੰ ਪੁੱਛੋ ਤੇ ਲੋਕੀ ਕ੍ਰਿਟੀਸਾਈਜ਼ ਵੀ ਕਰ ਰਹੇ ਆ ਵੀ ਇਹ ਮਜ਼ਾਕ ਕਰਨ ਡੇ ਨੇ ਕਿ ਨੋਟੀਫਿਕੇਸ਼ਨ ਜਾਰੀ ਕਰਨ ਡੇ ਨੇ।
ਜਿਮਨੀ ਚੋਣਾਂ ਤੇ ਲੱਗਦਾ ਤੁਹਾਨੂੰ ਅਸਰ ਪਏਗਾ ਇਸ ਚੀਜ਼ ਦਾ?
ਦੇਖੋ ਜੀ, ਜੇ ਤੇ ਇਹੋ ਜਿਹੇ ਅਧੂਰੇ ਨੋਟੀਫਿਕੇਸ਼ਨ ਜਾਰੀ ਹੋਣਗੇ ਤੇ ਇਹੋ ਜਿਹੀ ਕੋਈ ਵੀ ਸਰਕਾਰ ਹੋਵੇ, ਉਹਨਾਂ ਨੂੰ ਨੁਕਸਾਨ ਸਹਿਣ ਕਰਨਾ ਪਏਗਾ। ਜੇ ਸਰਕਾਰ ਸਮੇਂ ਰਹਿੰਦੇ ਇਹਨੂੰ ਸਹੀ ਤਰੀਕੇ ਨਾਲ ਟਾਈਮ ਇਹਨੂੰ ਲਾਗੂ ਨਹੀਂ ਕਰਾਉਂਦੀ, ਸਹੀ ਤਰੀਕੇ ਨਾਲ ਲੋਕਾਂ ਨੂੰ ਰਿਲੀਫ ਨਹੀਂ ਦੇਗੀ, ਤੇ ਫਿਰ ਨੁਕਸਾਨ ਸਹਿਣਾ ਪਏਗਾ। ਤੇ
ਨਹੀਂ, ਹੁਣ ਰਜਿਸਟਰੀਆਂ ਚਾਲੂ ਹੋਈਆਂ ਕਿ ਬੰਦ ਹੀ ਹੈ ਜੀ?
ਦੇਖੋ ਜੀ, ਅੱਜ ਇਹਨਾਂ ਦੀ ਕਲਰਕਾਂ ਦੀ ਸਾਰੇ ਹੜਤਾਲ ਸੀ, ਜਿਸ ਕਰਕੇ ਅੱਜ ਰਜਿਸਟਰੀਆਂ ਨਹੀਂ ਹੋ ਰਹੀਆਂ। ਪਰ ਸਵੇਰੇ ਸਵੇਰੇ ਅਫਸਰ ਸਾਹਿਬਾਨ ਦੇ ਮੈਸੇਜ ਆ ਗਿਆ ਵੀ ਉਹਨਾਂ ਨੇ ਕਹਿ ਦਿੱਤਾ ਵੀ ਫਿਲਹਾਲ ਹਦਾਇਤਾਂ ਆਉਣ ਤੱਕ ਕੋਈ ਰਜਿਸਟਰੀਆਂ ਨਹੀਂ ਹੋਣੀਆਂ, ਜਦ ਤੱਕ ਹਦਾਇਤਾਂ ਨਹੀਂ।
ਕਦੋਂ ਤੱਕ ਲੱਗਦਾ ਵੀ ਬੰਦ ਰਹਿਣਗੀਆਂ ਇਹ ਰਜਿਸਟਰੀਆਂ?
ਦੇਖੋ ਜੀ, ਮੈਂ ਇਸ ਚੱਕਰ 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਵਿਧਾਇਕ ਨੇ, ਅਸੀਂ ਉਹਨਾਂ ਨੂੰ ਵੀ ਜਾਣਕਾਰੀ 'ਚ ਲਿਆ ਕੇ ਦੇ ਦਿੱਤਾ ਵੀ ਇਹ ਮਸਲਾ ਇੱਥੇ ਆ ਗਿਆ।
ਕਿਉਂਕਿ ਲੋਕ ਜਿਹੜੇ ਨੇ ਉਹ ਵੀ ਖੱਜਲ ਖੁਆਰ ਹੋ ਰਹੇ ਨੇ।
ਉਸ ਤੋਂ ਬਾਅਦ ਮੈਂ ਡਾਕਟਰ ਅਜੇ ਗੁਪਤਾ ਜਿਹੜੇ MLA ਨੇ, ਉਹਨਾਂ ਨੂੰ ਵੀ ਫੋਨ 'ਤੇ ਇਨਫੋਰਮੇਸ਼ਨ ਦੇ ਦਿੱਤੀ ਹੈ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਨੇ ਮਨੀਸ਼ ਅਗਰਵਾਲ ਜੀ, ਉਹਨਾਂ ਦੀ ਨੌਲੇਜ ਵੀ ਮੈਂ ਲਿਆਤਾ ਤੇ ਉਹ ਮੈਨੂੰ ਕਹਿੰਦੇ ਮੈਂ ਹੁਣੇ DC ਸਾਹਿਬ ਨਾਲ ਗੱਲ ਕਰਦੇ। ਉਹਨਾਂ ਨੇ DC ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ DC ਸਾਹਿਬ ਨੇ ਵੀ ਉਹਨਾਂ ਨੂੰ ਇਹੋ ਹਦਾਇਤ ਦਿੱਤੀ ਵੀ ਅਗਰਵਾਲ ਸਾਹਿਬ, ਗੱਲ ਹੈਗੀ ਆ ਵੀ ਜਦ ਤੱਕ ਹਦਾਇਤਾਂ ਨਹੀਂ ਆਉਂਦੀਆਂ ਅਸੀਂ ਰਜਿਸਟਰੀਆਂ ਨਹੀਂ ਕਰ ਸਕਦੇ, ਤੇ ਉਮੀਦ ਹੈ ਵੀ ਇਸੇ ਹਫਤੇ 'ਚ ਸਾਨੂੰ ਹਦਾਇਤਾਂ ਸਰਕਾਰ ਵੱਲੋਂ ਆ ਜਾਣਗੀਆਂ ਤੇ ਰਜਿਸਟਰੀਆਂ ਉਸ ਵੇਲੇ ਸ਼ੁਰੂ ਕਰ ਦਿਆਂਗੇ। ਜੇ ਇਹਦਾ ਮਤਲਬ ਇਹ ਹੈ ਵੀ ਹਾਲੇ ਲੋਕਾਂ ਨੂੰ ਰਿਲੀਫ ਨਹੀਂ ਮਿਲ ਰਹੀ।